ਅੱਛਾ ਜੀ।
ਸਾਡਾ ਮਕਸਦ ਇਹ ਆ, ਖਰਚਾ ਤਾਂ ਹੈ ਹੀ ਘੱਟ। ਜਿਹੜੀ ਪਰਾਲੀ ਤੁਹਾਡੀ ਸੰਭਾਲੀ,
ਠੀਕ ਹੈ, ਠੀਕ
ਪਰਾਲੀ ਤੋਂ, ਹਾਂ ਜੀ ਹਾਂ, ਪਰਾਲੀ ਸੰਭਾਲੀ ਸੀ।
ਉਹ ਖਾਦ ਉਹ ਖਾਦ ਠੀਕ ਹੈ ਨਾ, ਜਿਹੜੀ ਉਹ ਤੁਹਾਡੀ ਖਾਦ ਬਣ ਗਈ,
ਆ ਦੇਖੋ ਜੀ, ਪਰਾਲੀ ਤਾਂ ਖਤਮ ਹੋ ਗਈ ਜਮਾਂ।
ਖਤਮ ਹੋ ਗਈ।
ਹਾਂਜੀ, ਖਾਦ ਬਣ ਗਈ।
ਇਹ ਚੀਜ਼ ਹਾਂ, ਜਦੋਂ ਆਪਾਂ ਦੋ ਚਾਰ ਤੱਕ ਫਿਰ ਆਪਣੇ ਆਪ ਦੇਖੋ ਤਾਂ ਖਾਦ ਉੱਤੇ ਦਾ
ਹਾਂਜੀ, ਜਿਹੜੀ ਮੈਂ ਪਹਿਲਾਂ ਮਲਚਿੰਗ ਵਿਧੀ ਵਾਲੇ ਖੇਤ ਕਰਦਾ ਸੀ, ਉਹ ਖੇਤਾਂ 'ਚ ਬਹੁਤ ਫਰਕ ਹੈ ਜੀ। ਇੱਕ ਤਾਂ ਗੁੱਲੀ ਡੰਡੇ ਤੋਂ ਵੀ ਸਾਡਾ ਛੁਟਕਾਰਾ ਜੀ। ਅੱਗੇ ਤਿੰਨ ਤਿੰਨ ਸਪਰੇਹਾਂ ਆਮ ਹੁੰਦੀਆਂ ਨੇ ਸਾਡੇ ਏਰੀਏ 'ਚ। ਇਹ ਖੇਤ ਮੇਰਾ ਐਤਕੀ ਪਹਿਲੀ ਵਾਰ ਸੀ, ਥੋੜ੍ਹਾ ਜਿਹਾ ਤਾਂ ਹੋ ਗਿਆ ਨਾ। ਜਿਹੜੇ ਖੇਤਾਂ 'ਚ ਮੈਂ ਪਹਿਲਾਂ ਬੀਜਦਾ, ਉਹਨਾਂ 'ਚ ਤਾਂ ਬਹੁਤ ਜਮਾਂ ਹੀ ਘੱਟ ਆ।
ਇਹ 'ਚ ਕਦੇ ਸਪਰੇਅ ਕੀਤੀ ਕੋਈ ਨਹੀਂ? ਤੁਹਾਡਾ ਵੀ ਇਹ
ਹਾਂਜੀ, ਪੱਪੜ
ਤੇ ਮੇਰੇ ਕੋਲ ਨੰਬਰ ਹੋਣਾ, ਮੈਨੂੰ ਯਾਦ ਨਹੀਂ ਆ ਵੀ ਕਿਸ ਸੀ।
ਇਕੱਲੇ ਹੀ
ਤੁਸੀਂ ਉਹਨੂੰ ਮੈਸੇਜ ਦੇ ਦਿਓ ਅਗਲੇ ਹਫਤੇ ਉਹ ਮਿਲੂਗਾ ਉਹਨਾਂ ਨੂੰ, ਇੱਥੋਂ ਤਰਨ ਤਾਰਨ ਤੋਂ ਦਵਾ ਦਾਂਗੇ।
ਸਾਨੂੰ ਮਸ਼ੀਨ ਨਹੀਂ ਸੀਗੀ ਜੀ ਮਿਲੀ। ਇਹ ਮਸ਼ੀਨ ਮੈਨੂੰ ਫਿਰ ਚਹਿਲਾਂ ਪਿੰਡ ਤੋਂ ਮਿਲ ਗਈ ਸੀ, ਪੰਚਾਇਤ ਨੇ ਲਈ ਸੀ ਅਤੇ ਉਹਨਾਂ ਨੇ ਵੀ ਬਿਜਾਈ ਕਰਨੀ ਸੀ ਜਿਨ੍ਹਾਂ ਨੇ ਲਈ ਸੀਗੀ ਜੀ, ਅਤੇ ਮੈਨੂੰ ਉਹਨਾਂ ਨੂੰ ਮਸ਼ੀਨ ਮੋੜਨੀ ਵਾਪਸ ਦੇਣੀ ਸੀਗੀ ਜਲਦੀ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ।
ਠੀਕ ਹੈ ਜੀ। ਡੇਢ ਕੁਇੰਟਲ ਤਾਂ ਨਹੀਂ ਮਿਲਣਾ, ਰੀਪਰ ਜਿੰਨਾ ਪਤਾ ਉਹ ਮਿਲਣਾ ਤਾਂ ਦਵਾ ਦਾਂਗੇ। ਹਾਂਜੀ ਹਾਂਜੀ, ਉਹਨੂੰ ਮੈਸੇਜ ਦੇ ਦਿਓ, ਮੇਰੇ ਕੋਲ ਨੰਬਰ ਹੈ ਨਹੀਂ ਹੁਣ।
ਨਹੀਂ
ਛਿੱਟੇ ਨਾਲ ਕਿੰਨੀ ਕੁ ਬੀਜੀ
ਹਾਂਜੀ ਹਾਂਜੀ, ਠੀਕ ਹੈ ਜੀ।
ਛਿੱਟੇ ਨਾ ਕਰ। ਉਹ ਰੋਡ ਦੇ ਉੱਤੇ ਵੀ ਬੀਜੀ ਹੋਈ ਆ, ਉਹ ਪੰਜ ਕਿੱਲੇ ਤੁਹਾਡੇ ਉਹ ਪੰਮਾ ਹੁੰਦਾ ਸੀ ਭਗਵਾਨਪੁਰੇ ਵਾਲਾ ਪੰਮਾ, ਉਹਨੇ ਵੀ ਬੀਜਤੀ ਐਤਕੀ।
ਹੂੰ। ਅੱਛਾ ਅੱਛਾ
ਉਹ ਵੀ ਮੇਰੇ ਕੋਲ ਪਿਛਲੇ ਸਾਲ ਗੇੜੇ ਲਾ ਲਾ ਦੇਖਦਾ ਸੀ।
ਅੱਛਾ, ਉਹ ਤੁਹਾਡੇ ਤੋਂ ਨਾਲ ਹੀ ਕਰਦਾ ਵੀ ਖੇਤੀ ਤੇ ਇੱਥੇ ਨਾਲ ਹੀ।
ਹਾਂਜੀ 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 ਇਹ ਉਹ ਰੋਡ ਦੇ ਉੱਤੇ ਹੀ ਹੈ ਜੀ ਉਹਨਾਂ ਦਾ ਖੇਤ ਵੀ।
ਉਹ ਸਾਹਮਣੇ ਪੰਮੇ ਦਾ ਖੇਤ ਹੈਗਾ। ਹੂੰ।
ਸਾਡੇ ਚਾਚੇ ਦੇ ਨੌ ਕਿੱਲੇ ਆ ਜੀ, ਨਾਗਰੀ ਵੀ ਬੀਜੀ ਹੋਈ ਆ।
ਇਹ ਤੁਹਾਨੂੰ ਇਹਦੇ 'ਚ ਉਹਦੇ 'ਚ ਕੋਈ ਫਰਕ ਲੱਗਦਾ ਜੇ ਬੰਦਾ ਉਵੇਂ ਛਿੱਟਾ ਦੇ ਕੇ ਕਟਰ ਵੀ ਮਾਰਦਾ?
ਨਹੀਂ, ਫਰਕ ਬਹੁਤ ਆ ਜੀ। ਇੱਕ ਤਾਂ ਸਾਡਾ ਛਿੱਟੇ ਤੋਂ ਥੋੜ੍ਹਾ ਜਿਹਾ ਖੜਾ ਛੁੱਟ ਕੇ ਛਿੱਟਾ ਮਾਰਨਾ ਬਹੁਤ ਔਖਾ।
ਚਲ ਹੁਣ ਇਹ ਹੁਣ ਦੋ ਦਸ ਦਿਨ ਪੁੱਛੇ ਇੰਨੀ ਜਾਂ ਪਹਿਲੇ ਤੁਸੀਂ ਛੱਟਾ ਦੇ ਕੇ ਕਰਦੇ ਸੀ, ਹੁਣ ਤੁਹਾਨੂੰ ਮਸ਼ੀਨ ਹੁਣ ਤੁਹਾਨੂੰ ਜਿਹੜੀ ਪਹਿਲੀ ਤਕਨੀਕ ਜੋ ਤੁਸੀਂ ਉਹਦੇ ਨਾਲ ਇਹਦਾ ਕੀ ਬੈਨੀਫਿਟ ਹੈ?
ਹਾਂਜੀ, ਇਹਦਾ ਬੈਨੀਫਿਟ ਹੈ ਜੀ। ਇੱਕ ਤਾਂ ਸਾਡਾ ਇਹ ਜਿਹੜਾ ਅਸੀਂ ਛਿੱਟਾ ਮਾਰਦੇ ਸੀ, ਉਹ ਸਾਨੂੰ ਥੋੜ੍ਹੀ ਮੁਸ਼ਕਲ ਆਉਂਦੀ, ਦੂਹਰਾ ਛਿੱਟਾ ਮਾਰਦਾ ਦੋਨੇ ਪਾਸਿਓਂ।
ਹੂੰ।
ਜੇ ਅਸੀਂ ਲੇਬਰ ਤੋਂ ਮਰਾਉਂਦੇ ਹਾਂ ਛਿੱਟਾ, ਨਹੀਂ ਲੇਬਰ ਵਾਲਿਆਂ ਨੇ ਤਾਂ ਛਿੱਟਾ ਮਾਰ ਕੇ ਖੇਤੋਂ ਨਿਕਲ ਜਾਣਾ, ਸਾਨੂੰ ਆਪ ਮਾਰਨਾ ਪੈਂਦਾ ਸੀ, ਥੋੜ੍ਹਾ ਟਾਈਮ ਲੱਗਦਾ ਸੀਗਾ ਜੀ। ਫਿਰ ਉਹਨੂੰ ਛਿੱਟਾ ਮਾਰਨਾ ਪੈਂਦਾ ਸੀ ਡਾਈ ਦਾ ਅਲੱਗ। ਹੁਣ ਇਹ ਬੀਜ ਅਤੇ ਰਿਓ ਇਕੱਠਾ ਹੋ ਗਿਆ ਜੀ, ਸਾਡਾ ਟਾਈਮ ਬਚ ਗਿਆ ਸਾਡਾ।
ਪਲੇਸਮੈਂਟ ਸੀਡ ਦੀ, ਫਰਟੀਲਾਈਜ਼ਰ ਦੀ ਸਹੀ ਹੋ ਗਈ।
ਪ੍ਰੋਪਰ ਲੇਬਰ ਲੇਬਰ ਕਾਸਟ ਵੀ ਘਟੀ।
ਮਸ਼ੀਨ ਬਾਰੇ ਦੱਸੋ ਨਾ, ਕੀ ਟੈਕਨੀਕਲ ਕੀ ਮਸ਼ੀਨ ਦਾ ਕੀ ਧਿਆਨ ਰੱਖਿਆ ਤੁਸੀਂ ਉਹਦੇ ਵਿੱਚ,
ਅੱਛਾ, ਹੁਣ ਇਹ ਹਾਂ, ਉਹਦੇ 'ਚ ਤੁਹਾਨੂੰ ਕੋਈ ਲੱਗਿਆ ਵੀ ਉਹ ਕੋਈ ਹੋਰ ਮਸ਼ੀਨ ਦੇ ਵਿੱਚ ਤੁਹਾਡੇ ਹਿਸਾਬ ਨਾਲ,
ਕੀ ਕਮੀ ਹੈ ਜਾਂ ਕੀ
ਜਾਂ ਤੁਸੀਂ ਕੀ ਧਿਆਨ ਰੱਖਿਆ ਮਸ਼ੀਨ ਚਲਾਉਣ ਵੇਲੇ?
ਮਸ਼ੀਨ 'ਚ ਮੈਂ ਤਾਂ ਜੀ ਅੱਠ ਸੌ ਚ
ਜਾਂ ਉਹਦੇ 'ਚ ਇੱਕ ਤਾਂ ਹੋ ਗਿਆ ਵੀ ਤੁਹਾਨੂੰ ਲੱਗਾ ਵੀ ਉਹਦੇ 'ਚ ਕੋਈ ਕਮੀ ਪੇਸ਼ੀ, ਦੂਜੇ ਵੀ ਉਹਦੇ 'ਚ ਕਿਹੜੀ ਚੀਜ਼ ਦਾ ਧਿਆਨ ਰੱਖਿਆ?
ਜਿਹੜੀ ਮੇਰੇ ਕੋਲ ਇਸ ਸਾਲ ਦੀ ਮਸ਼ੀਨ ਆਈ, ਮੈਨੂੰ ਉਹਦੇ ਵਿੱਚ ਤਾਂ ਕੋਈ ਕਮੀ ਨਹੀਂ ਲੱਗੀ। ਥੋੜ੍ਹਾ ਜਿਹਾ ਚਲਾਉਣ ਦੇ ਹਿਸਾਬ ਆ, ਮੈਂ ਅੱਠ ਸੌ ਚੱਕਰਾਂ 'ਤੇ ਟਰੈਕਟਰ ਚਲਾਏ।
ਹੂੰ
ਕਈ ਜ਼ਿਮੀਂਦਾਰ ਜ਼ਿਮੀਂਦਾਰ ਤੇਜ਼ ਚਲਾਉਂਦੇ ਸੀ, ਉਹ ਥੋੜ੍ਹਾ ਜਿਹਾ ਫਿਰ ਫਰਕ ਪਊਗਾ ਜੀ, ਜਿੰਨਾ ਤੇਜ਼ ਚਲਾਵਾਂਗੇ ਗੇੜੇ ਦਾ ਫਰਕ ਪੈ ਜਾਂਦਾ ਫਿਰ।
ਹੂੰ
ਅੱਠ ਸੌ ਤੋਂ ਨੌ ਸੌ ਚੱਕਰਾਂ ਤੱਕ ਦੇ ਚੱਲੇ।
ਮੇਰੇ ਖਿਆਲ ਸਭ ਤੋਂ ਜ਼ਿਆਦਾ ਇੰਪੋਰਟੈਂਟ ਇਹੀ ਹੈ।
ਬਿਲਕੁਲ।
ਹੁਣ ਜੇ ਤੇਜ਼ ਚਲਾਉਂਦੇ
ਸਲੋ ਚਲਾਉਣੀ ਚਾਹੀਦੀ ਹੈ ਮਸ਼ੀਨ।
ਹਾਂਜੀ
ਮੁੜ ਕੇ ਜਿਹੜੇ ਉਹ ਸਪੀਡ ਦੇ
ਸਕਸੈਸਫੁਲ ਹੋਣ ਦਾ ਕਾਰਨ ਆਹੀ ਹੈ, ਜਿਹੜੇ ਅੱਠ ਸੌ ਤੋਂ ਲੈ ਕੇ ਹਜ਼ਾਰ ਦੋ ਹਜ਼ਾਰ ਤੱਕ ਨੌ ਸੌ ਤੱਕ ਚਲਾ ਕੇ ਮਾਰਦੇ।
ਇਹਦੇ ਮਸ਼ੀਨ ਦੇ ਨਾਲ ਇਹ ਸਭ ਤੋਂ ਤੇਜ਼ ਚਲਾਓਗੇ ਤੁਹਾਡੇ ਉਹ ਵੀ ਜਿਹੜਾ
ਹਾਂਜੀ ਹਾਂਜੀ
ਹਾਂ,
ਪਹਿਲਾਂ ਮੈਂ ਥੋੜ੍ਹੀ ਸਵੇਰੇ ਸਾਝਰੇ ਚਲਾ ਲਏ ਦੋ ਗੇੜੇ।
ਹੋਰ ਬਹੁਤੇ ਛਿੱਟੇ ਹੋ ਗਏ ਤੁਹਾਡੇ ਹਿਸਾਬ ਨਾਲ।
ਹੋਰ ਮੈਂ ਤਾਂ ਇਹ ਕਹਿੰਦਾ ਜੀ, ਮੈਂ ਸਾਝਰੇ ਤੇਲੇ ਚਲਾ ਲਈ ਸੀਗੀ ਪਹਿਲਾਂ ਦੋ ਗੇੜੇ। ਉਹਦੇ ਨਾਲ ਤਾਂ ਇਹ ਹੈ ਵੀ ਗਿਆਰਾਂ ਕੁ ਵਜੇ ਦੇ ਕਰੀਬ ਆਪਾਂ ਦਸ ਗਿਆਰਾਂ ਵਜੇ ਚਲਾਈਏ, ਥੋੜ੍ਹਾ ਜਿਹਾ ਲੇਟ ਤੇਲ ਉਤਰੀ ਤੇ ਥੋੜ੍ਹਾ ਜਿਹਾ ਉਹ ਸੋਕਾ ਵੱਧ ਕਰਦਾ। ਜਿਹੜੀਆਂ ਥੱਲੇ ਛੁਰੀਆਂ ਨੇ ਉਹਨਾਂ ਨੂੰ ਆਪਾਂ ਤਿੱਖੀਆਂ ਕਰਵਾ ਲਈਏ। ਇੱਕ ਤਾਂ ਗੰਡਾਸੇ ਹੋ ਗਏ ਜੀ, ਇੱਕ।